ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Press Punjab 24 ਅਤੇ ਸਟੋਰ ਟੀਵੀ। ਸਾਡੀ ਟੀਮ ਅੱਜ ਪਿੰਡ ਰਾਜਿਆਣਾ ਵਿੱਚ ਪਹੁੰਚੀ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਪੰਚਾਇਤੀ ਚੋਣਾਂ ਦਾ ਐਲਾਨ ਹੋਇਆ 4 ਅਕਤੂਬਰ ਤੱਕ ਜਿਹੜੇ ਕੈਂਡੀਡੇਟ ਸਰਪੰਚ ਬਣਨੇ ਆ, ਉਹਨਾਂ ਦੇ ਕਾਗਜ਼ ਭਰਨੇ ਤੈਅ ਕਰ ਦਿੱਤੇ ਆ ਸਰਕਾਰ ਨੇ। ਤੇ ਉਸੇ ਤਰ੍ਹਾਂ ਹੀ ਅੱਜ ਰਾਜਿਆਣੇ ਪਿੰਡ ਵਿੱਚ ਖੜੇ ਆ ਤੇ ਇੱਥੇ ਪਿੰਡ ਦਾ ਇਕੱਠ ਹੋਇਆ। ਕਿਵੇਂ ਦੇਖਦੇ ਪ੍ਰਿੰਸੀਪਲ ਸਾਹਿਬ ਜੀ, ਅੱਜ ਜੋ ਚੋਣਾਂ ਦਾ ਬਿਗਲ ਵੱਜਿਆ ਤੇ ਤੁਸੀਂ ਹਾਰ ਪਾਏ ਆ ਬੰਦੇ ਦੇ, ਤੇ ਕੀ ਗੱਲਬਾਤ ਅੱਜ ਇਕੱਠ ਕਿਉਂ ਹੋਇਆ?
ਜਦੋਂ ਦੀ ਜੀ ਸਰਕਾਰ ਆਈ ਹੈ ਤੇ ਵਿਕਾਸ ਦੇ ਬਹੁਤ ਜ਼ਿਆਦਾ ਕੰਮ ਹੋ ਰਹੇ ਆ, ਤੇ ਇਹ ਜੋ ਅੱਜ ਸਰਪੰਚੀ ਵਾਸਤੇ ਲੋਕਾਂ ਨੇ ਉਮੀਦਵਾਰ ਐਲਾਨਿਆ ਵਰਿੰਦਰ ਸਿੰਘ ਮਾਧੋ, ਇਹ ਲਗਭਗ ਪਿਛਲੇ 10 ਸਾਲ ਤੋਂ ਲੋਕਾਂ ਦੀ ਸਰਕਾਰ ਹੋਵੇ ਚਾਹੇ ਨਾ ਹੋਵੇ ਸੇਵਾ ਕਰ ਰਿਹਾ ਹੈ। ਇਹ ਗਰੀਬਾਂ ਦਾ ਉਮੀਦਵਾਰ ਹੈ, ਇਹ ਕਿਸਾਨਾਂ ਦਾ ਉਮੀਦਵਾਰ ਹੈ, ਇਹ ਦੁਕਾਨਦਾਰਾਂ ਦਾ ਉਮੀਦਵਾਰ ਹੈ। ਸਭ ਤੋਂ ਵੱਡੀ ਗੱਲ ਜੀ, ਜਿਹੜਾ ਰਾਜਿਆਣਾ ਪੱਤੀ ਵਿੱਘਾ ਹੈ, ਇਹ ਅੱਜ ਮਿਸਾਲ ਹੈ ਇਸ ਗੱਲ ਦੀ ਬਈ ਲੋਕਾਂ ਨੇ ਆਪ ਇਹਨੂੰ ਕਹਿ ਕੇ ਸਰਪੰਚੀ ਦਾ ਉਮੀਦਵਾਰ ਬਣਾਇਆ। ਇਮਾਨਦਾਰ ਉਮੀਦਵਾਰ ਹੈ, ਕਰੈਕਟਰ ਦੇ ਪੱਖ ਤੋਂ ਹਾਈ ਹੈ, ਲੋਕਾਂ ਦਾ ਸਹਿਯੋਗ ਹੈ ਤੇ ਉਮੀਦ ਹੈ ਵੀ ਇਹ ਵਰਿੰਦਰ ਸਿੰਘ ਮਾਧੋ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰੇਗਾ। ਬਾਕੀ ਜਿਹੜੀ ਡੋਰ ਹੈ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਹੱਥ।
ਵਰਿੰਦਰਪਾਲ ਮਾਧੋ ਜੀ, ਤੁਹਾਨੂੰ ਕਿਵੇਂ ਲੱਗਦਾ ਕਿ ਅੱਜ ਅਰਦਾਸ ਬੇਨਤੀ ਕੀਤੀ ਹੈ ਤੁਸੀਂ, ਤੇ ਕਿਹੜੀ ਪਾਰਟੀ ਨੂੰ ਤੁਹਾਨੂੰ ਚੋਣ ਲੜੋਗੇ?
ਮੈਂ ਚੋਣ ਲੋਕਾਂ ਦੀ ਸਹਿਮਤੀ ਨਾਲ ਆਜ਼ਾਦ ਲੜ ਰਿਹਾ ਚੋਣ।
ਆਜ਼ਾਦ ਲੜ ਰਹੇ ਜੀ?
ਆਜ਼ਾਦ ਲੜ ਰਿਹਾ।
ਕਿਵੇਂ ਦੇਖਿਆ ਤੁਸੀਂ ਅੱਡ ਅੱਡ ਪਾਰਟੀਆਂ ਦੀ ਖਿੱਚਾ ਧੂਈ ਹੋ ਰਹੀ ਹੈ? ਜਿਵੇਂ ਆਮ ਪਾਰਟੀ ਦਾ ਜ਼ੋਰ ਆ, ਕਾਂਗਰਸ ਦਾ ਜ਼ੋਰ ਆ, ਅਕਾਲੀ ਦਲ ਦਾ ਜ਼ੋਰ ਆ, ਬੀਜੇਪੀ ਦਾ ਜ਼ੋਰ ਆ, ਤੁਹਾਨੂੰ ਕਿਵੇਂ ਲੱਗਦਾ ਵੀ ਆਜ਼ਾਦ 'ਚ ਤੁਹਾਡਾ ਸਾਥ ਦੇਣ ਵਾਸਤੇ ਅੱਜ ਲੋਕਾਂ ਨੇ ਅਰਦਾਸ ਕੀਤੀ?
ਕਿਉਂਕਿ ਮੇਰੇ ਮਗਰ ਸਾਰੀਆਂ ਪਾਰਟੀਆਂ ਨਾਲ ਲੋਕ ਆਏ ਆ।
ਹਾਂਜੀ।
ਮੈਂ ਉਹਨਾਂ ਦੀ ਸਹਿਮਤੀ ਨਾਲ ਖੜ ਰਿਹਾ।
ਅੱਛਾ ਜੀ।
ਕਿਸਾਨ ਯੂਨੀਅਨ, ਹੋਰ ਜਥੇਬੰਦੀਆਂ, ਉਹਨਾਂ ਸਾਰਿਆਂ ਦੇ ਸਹਿਯੋਗ ਨਾਲ ਮੈਂ ਖੜ ਰਿਹਾ।
ਹਾਂਜੀ ਹਾਂਜੀ, ਤੁਹਾਨੂੰ ਕਿਵੇਂ ਲੱਗਦਾ ਵੀ ਜਿਵੇਂ ਲੋਕਾਂ ਦੀਆਂ ਪਾਰਟੀਆਂ ਦੇ ਨੁਮਾਇੰਦੇ ਹੁੰਦੇ ਆ, ਪਾਰਟੀ ਨੂੰ ਚੁਆਇਸ ਕਰਦੇ ਆ, ਤੇ ਲੋਕ ਤੁਹਾਨੂੰ ਪੂਰਾ ਹਾਂ ਦਾ ਨਾਅਰਾ ਮਾਰਨਗੇ?
ਹਾਂਜੀ, ਬਾਕੀ ਹਾਂਜੀ ਲੋਕਾਂ ਦੇ ਪੂਰਨ ਭਰੋਸਾ, ਸਹਿਯੋਗ ਦੇਣਗੇ, ਨਾਲ ਨਾਲ ਵੀ ਚੱਲਣਗੇ, ਸਹਿਯੋਗ ਵੀ ਦੇਣਗੇ, ਸਾਰਾ ਕੁਝ ਕਰਨਗੇ।
ਹਾਂਜੀ ਹਾਂਜੀ, ਅੱਛਾ ਜੀ।
ਹਾਂਜੀ।
ਤੇ ਅੱਜ ਜੋ ਇੱਥੇ ਪ੍ਰੋਗਰਾਮ ਰੱਖਿਆ ਗਿਆ, ਲੱਡੂ ਵੰਡੇ ਗਏ ਆ, ਜਿਵੇਂ ਦੇਖ ਸਕਦੇ ਆ ਦੇਗ ਲੱਡੂ ਵੰਡੇ ਗਏ ਆ ਤੇ ਚਾਹ ਦਾ ਪ੍ਰੋਗਰਾਮ ਵੀ ਕੀਤਾ ਗਿਆ, ਤੁਹਾਨੂੰ ਕਿਵੇਂ ਲੱਗਦਾ ਵੀ ਪੂਰਨ ਹੋਊਗਾ ਕੰਮ?
ਹਾਂ ਹਾਂਜੀ ਬਾਬਾ, ਹਾਂਜੀ, ਕੰਮ ਵਾਹਿਗੁਰੂ ਦੀ ਕਿਰਪਾ ਨਾਲ ਸੰਪੂਰਨ ਹੋਵੇਗਾ।
ਦੋਸਤੋ, ਤੁਸੀਂ ਦੇਖਣਾ ਇਸ ਵਕਤ ਸਾਡੇ ਜੋ ਆਜ਼ਾਦ ਕੈਂਡੀਡੇਟ ਚੋਣ ਲੜ ਰਹੇ ਆ ਤੇ ਬਾਕੀ ਪਿੰਡ ਨੇ ਵੀ ਗੁਰਦੁਆਰਾ ਸਾਹਿਬ ਆ ਕੇ ਅਰਦਾਸ ਬੇਨਤੀ ਕੀਤੀ ਹੈ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਸਾਂਝਾ ਉਮੀਦਵਾਰ ਚੁਣਨ ਦੀ ਖਾਤਰ ਅਰਦਾਸ ਬੇਨਤੀ ਹੋਈ ਹੈ। ਤੇ ਦੇਖਦੇ ਆ, ਤੁਹਾਡੀ ਗੱਲਬਾਤ ਕਰਵਾਉਂਦੇ ਆ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਜਸਮੇਲ ਸਿੰਘ ਜੀ ਗੋਰਾ। ਕਿਵੇਂ ਲੱਗਦਾ ਗੋਰਾ ਜੀ, ਤੁਸੀਂ ਤਾਂ ਬਹੁਤ ਟਾਈਮ ਦੇ ਵਿਚਰਦੇ ਹੋ ਇਹਨਾਂ ਚੀਜ਼ਾਂ 'ਚ?
ਸਾਨੂੰ ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਬਾਕੀ ਵੱਡਾ ਧੰਨਵਾਦ ਨਗਰ ਦਾ। ਜਿਵੇਂ ਵੇਖਿਆ ਜਾਵੇ, ਇਹ ਮੁੰਡਾ ਜਿਹੜਾ ਵਰਿੰਦਰ ਆ, ਇਹ ਕਿਸੇ ਪਾਰਟੀ ਬਾਜੀ ਵੱਲੋਂ ਇਕੱਲੇ ਨਹੀਂ ਖੜਾ। ਇਹ ਜਿਹੜਾ ਮੁੰਡਾ ਜਿਹੜਾ ਘਲਿਆਰਿਆ ਇਹਨੂੰ, ਇਹ ਲੋਕਾਂ ਨੇ ਇਕੱਲੇ ਇਕੱਲੇ ਘਰ ਦੇ ਬੰਦੇ ਨੇ ਚੁਣਿਆ, ਇਹ ਇਕੱਲੇ ਕਿਸਾਨ ਯੂਨੀਅਨ ਨੇ ਚੁਣਿਆ, ਹਰੇਕ ਲੋਕ ਵਰਗ ਨੇ ਚੁਣਿਆ, ਐਸਸੀ ਵਰਗ ਆ ਜਾਂ ਕੋਈ ਵੀ ਵਰਗ ਆ, ਇਹ ਸਾਰਿਆਂ ਦੀ ਆਵਾਜ਼ ਜਿਹੜੀ ਸਾਂਝੀ ਆਵਾਜ਼ ਆ, ਇਹ ਤਾਂ ਇਹਨੂੰ ਅੱਜ ਚੁਣਿਆ ਗਿਆ। ਇਹ ਜਿਹੜਾ ਪਹਿਲਾਂ ਵੀ ਕੰਮ ਕਰਦਾ ਸੀ, ਕਿਤੇ ਪਾਰਟੀ ਲੈਵਲ 'ਤੇ ਨਹੀਂ ਕਰਦਾ ਸੀਗਾ ਕੰਮ। ਪਿੰਡ 'ਚ ਲਗਾਤਾਰ ਇਹ ਮੇਰੇ ਖਿਆਲ 'ਚ ਇੱਕ ਸਾਲ ਤੋਂ ਲਗਾਤਾਰ ਜਿਹੜੀ ਇਹ ਸੇਵਾ ਨਿਭਾ ਰਿਹਾ, ਚਾਹੇ ਅਮੀਰ ਹੋਵੇ ਚਾਹੇ ਗਰੀਬ ਹੋਵੇ, ਕੋਈ ਵੀ ਆ ਜੇ, ਇਹਨੇ ਉਹਦੀ ਬਾਂਹ ਫੜੀ ਆ, ਜਿਵੇਂ ਕੰਨ ਫੜ ਕੇ ਆਪਾਂ ਲੈ ਜਾਂਦੇ ਹਾਂ, ਨਾਲ ਤੁਰਦਾ ਰਿਹਾ, ਹਰੇਕ ਦੇ ਕੰਮ ਕਰਾਉਂਦਾ ਰਿਹਾ। ਅਤੇ ਸਾਨੂੰ ਜਿਹੜਾ ਉੱਪਰੋਂ ਐਲਾਨ ਆਇਆ ਸੀ ਕਿਰਤੀ ਕਿਸਾਨ ਯੂਨੀਅਨ ਨੂੰ ਕਿ ਵੀ ਜਿਹੜਾ ਤੁਸੀਂ ਆਪਦਾ ਪੱਖੀ ਜਿਹੜਾ ਹਾਂ ਪੱਖੀ ਜਿਹੜਾ ਉਮੀਦਵਾਰ ਚੁਣਨਾ, ਸਾਨੂੰ ਪਿੰਡ ਵਿੱਚ ਇਹ ਲੜਕਾ ਮੁੰਡਾ ਵਧੀਆ ਲੱਗਿਆ, ਅਸੀਂ ਤਾਂ ਇਹਦੀ ਸਪੋਰਟ ਕੀਤੀ ਆ ਅਤੇ ਐਂਡ ਤੱਕ ਕਰਾਂਗੇ, ਇਹਨੂੰ ਸਰਪੰਚ ਬਣਾਵਾਂਗੇ। ਮੈਂ ਤਾਂ ਨਗਰ ਨੂੰ ਮੇਰਾ ਇਹ ਕਹਿਣਾ ਵੀ ਜੇਕਰ ਆਪਾਂ ਸਾਰੇ ਨਗਰ ਨੇ ਇਹਨੂੰ ਚੁਣਿਆ, ਆਪਾਂ ਨੂੰ ਨਗਰ ਦੇ ਵਿੱਚ ਹੋਰ ਕੋਈ ਉਮੀਦਵਾਰ ਨਹੀਂ ਖੜਾ ਕਰਨਾ ਚਾਹੀਦਾ। ਸਰਬਸੰਮਤੀ ਦੇ ਨਾਲ ਹੀ ਇਹਨੂੰ ਆਪਾਂ ਨੂੰ ਜਿਹੜਾ ਆਪਾਂ ਨੂੰ ਚੋਣ ਵੀ ਨਹੀਂ ਕਰਾਉਣੀ ਚਾਹੀਦੀ, ਇਹਨੂੰ ਆਹੀਂ ਸਰਪੰਚ ਬਣਾਉਣਾ ਚਾਹੀਦਾ। ਪਰ ਇੱਥੇ ਜਿਹੜਾ ਬਹੁਤਾ ਇਹ ਜਿਹੜੀ ਹੁੰਦੀ ਆ ਸਰਪੰਚੀ ਦੀ ਚੋਣ ਹੁੰਦੀ ਆ, ਇਹ ਸਿਆਸੀ ਚੋਣ ਨਹੀਂ ਹੁੰਦੀ, ਇਹ ਆਮ ਲੋਕਾਂ ਦੀ ਚੋਣ ਹੁੰਦੀ ਆ, ਪਿੰਡ ਦੀ ਚੋਣ ਹੁੰਦੀ ਆ। ਪਰ ਇਹਦੇ ਵਿੱਚ ਆਪਾਂ ਜਿਹੜੀਆਂ ਸਿਆਸੀ ਪਾਰਟੀਆਂ ਵੜ ਜਾਂਦੀਆਂ, ਉਹ ਜਿਹੜਾ ਇਹ ਆਪਣੇ ਪਿੰਡ ਦਾ ਢਾਂਚਾ ਖਰਾਬ ਕਰ ਦਿੰਦੀਆਂ। ਸਾਨੂੰ ਇਹ 'ਤੇ ਵਿਸ਼ਵਾਸ ਹੈ, ਇਹਨੂੰ ਪਿੰਡ 'ਚ ਮੂਹਰੇ ਲਾ ਕੇ ਤੋਰਾਂਗੇ, ਹਰੇਕ ਦੇ ਕੰਮ ਕਰਾਂਗੇ, ਹਰੇਕ ਦੇ ਨਾਲ ਖੜਾਂਗੇ। ਅਸੀਂ ਇਹ ਮੁੰਡੇ ਦੇ ਨਾਲ ਖੜੇ ਹਾਂ ਅਸੀਂ।
ਜਿਵੇਂ ਤੁਸੀਂ ਦੱਸਿਆ ਵੀ ਸਿਆਸੀ ਦੌਰ ਚੱਲ ਪੈਂਦਾ ਤੇ ਜਿਵੇਂ ਹੋਰ ਪਾਰਟੀਆਂ ਵਾਲਿਆਂ ਦੇ ਤੁਹਾਡੇ ਨਾਲ ਸਹਿਮਤੀ ਆ, ਵੈਸੇ ਤਾਂ ਪਿੰਡ 'ਚ ਭਾਈਚਾਰਕ ਦੀ ਸਾਂਝ ਦਾ ਪਤਾ ਲੱਗਦਾ ਇਕੱਠ ਦੇਖ ਕੇ।
ਹਾਂਜੀ, ਭਾਈਚਾਰਕ ਸਾਂਝ ਤੁਹਾਡੇ ਸਾਹਮਣੇ ਹੀ ਆ, ਸਾਰਿਆਂ ਦੇ ਦੇਖ ਹੀ ਰਹੇ ਹੋ। ਮੇਰੇ ਖਿਆਲ 'ਚ ਕੋਈ ਜਾਣੀ ਕਿ ਬੰਦਾ ਪਿੰਡ ਦਾ ਰਿਹਾ ਹੋਊਗਾ ਜਿਹੜਾ ਰਾਜਿਆਣਾ ਵਿੱਘਾ 'ਚੋਂ ਰਿਹਾ ਹੋਊਗਾ, ਅੱਜ ਕੋਈ ਆਪਦੇ ਜਾਂ ਤਾਂ ਕੰਮ ਧੰਦੇ ਜਾਂ ਕੋਈ ਉਨੀ ਇੱਕੀ ਕਿਸੇ ਕੋਈ ਪਾਰਟੀ ਬਾਜੀ ਦਾ ਹੋਊਗਾ, ਪਰ ਸਾਡੇ ਨਗਰ ਦਾ ਜਿਹੜਾ ਪੂਰਾ ਸਹਿਯੋਗ ਹੈ ਇਹਨੂੰ ਸਾਰੇ ਨਗਰ ਦੇ ਜਿਹੜਾ ਘਰ ਘਰ ਦਾ ਬੰਦਾ ਹੈ, ਔਰਤਾਂ ਵੀ ਸਾਡੇ ਐਸਸੀ ਭਾਈਚਾਰੇ ਦੀਆਂ ਔਰਤਾਂ ਵੀ ਆਈਆਂ, ਔਰਤਾਂ ਵੀ ਇਹਨੂੰ ਚਾਹੁੰਦੀਆਂ ਕਿ ਇਹ ਮੁੰਡਾ ਜਿਹੜਾ ਸਰਪੰਚੀ ਦੀ ਚੋਣ ਲੜੇ, ਇਹ ਬਣੇ, ਕਿਉਂਕਿ ਹਰੇਕ ਦੀ ਬਾਂਹ ਫੜਦਾ, ਹਰੇਕ ਦੇ ਕੰਮ ਕਰਦਾ ਜੀ।
ਦੇਖਿਆ ਹੋਣਾ ਕਿ ਯੰਗ ਏਜ ਦਾ ਮੁੰਡਾ ਹੈ, ਵੈਸੇ ਚਾਹੀਦੇ ਵੀ ਯੰਗ ਏਜ ਦੇ ਮੁੰਡੇ ਆ, ਪਹਿਲਾਂ ਬਜ਼ੁਰਗਾਂ ਨੇ ਦੇਖ ਲਿਆ, ਕਰ ਲਿਆ, ਬਹੁਤ ਕੁਛ ਹੋ ਗਿਆ, ਤੇ ਯੰਗ ਏਜ ਦਾ ਮੁੰਡਾ ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਜ਼ਿੰਮੇਵਾਰੀਆਂ ਤੇ ਪੂਰਾ ਖਰਾ ਉਤਰੂਗਾ?
ਬਿਲਕੁਲ ਉਤਰੂਗਾ ਜੀ, ਕਿਉਂਕਿ ਸਾਨੂੰ ਵਿਸ਼ਵਾਸ ਹੈ, ਅਸੀਂ ਇਹਦੇ ਕੰਮ ਦੇਖਦੇ ਹਾਂ। ਜੇਕਰ ਅਸੀਂ ਇਹਦੇ ਕੰਮ ਦੇਖੇ ਆ ਨਹੀਂ, ਜਿਹੜੀ ਕਿਸਾਨ ਯੂਨੀਅਨ ਹੁੰਦੀ ਉਹ ਕਿਸੇ ਸਿਆਸੀ ਪਾਰਟੀ ਤੋਂ ਹਮੇਸ਼ਾ ਪਾਸੇ ਰਹਿੰਦੀ ਆ। ਸਾਨੂੰ ਇਹੀ ਕਿਹਾ ਗਿਆ ਸੀਗਾ ਵੀ ਤੁਸੀਂ ਆਪਦੇ ਹਾਂ ਪੱਕੀ ਜਿਹੜਾ ਉਮੀਦਵਾਰ ਚਾਹੁੰਦੇ, ਜਿਹੜਾ ਪਿੰਡ 'ਚ ਕੰਮ ਕਰਦਾ ਹੋਵੇ। ਅਸੀਂ ਇਹਨੂੰ ਲਗਾਤਾਰ ਦੇਖਦੇ ਰਹੇ ਹਾਂ, ਕਿਉਂਕਿ ਇਹ ਕੰਮ ਲੋਕਾਂ ਦੇ ਕਰਦਾ ਕੰਮ ਆਉਂਦਾ, ਤਾਂ ਅਸੀਂ ਇਹਦਾ ਜਿਹੜੀ ਬਾਂਹ ਫੜੀ ਆ, ਇਹਦੀ ਬਾਂਹ ਨੂੰ ਅਸੀਂ ਇਹਨੂੰ ਉੱਪਰ ਲੈ ਕੇ ਜਾਵਾਂਗੇ, ਪਿੱਛੇ ਨਹੀਂ ਨਾ ਲੋਕਾਂ ਨੂੰ ਹਟਣ ਦੇਵਾਂਗੇ ਤੇ ਨਾ ਅਸੀਂ ਆਪ ਹਟਾਂਗੇ।
ਜਿਵੇਂ ਤੁਸੀਂ ਸਰਪੰਚੀ ਦੀ ਤਾਂ ਗੱਲ ਕੀਤੀ ਹੈ, ਇਹਦੇ ਵਿੱਚ ਮੈਂਬਰਾਂ ਦਾ ਵੀ ਸਹਿਯੋਗ ਹੁੰਦਾ, ਤੁਹਾਡੇ ਨਾਲ ਮੈਂਬਰਾਂ ਦਾ ਵੀ ਤੋਂ ਹੋਈ ਹੈ ਗੱਲਬਾਤ?
ਨਹੀਂ, ਮੈਂਬਰਾਂ ਦਾ ਹਜੇ ਅਸੀਂ ਕੋਈ ਕਲੀਅਰ ਨਹੀਂ ਕੀਤਾ, ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਮੈਂਬਰ ਆ ਉਹ ਵੀ ਵੋਟਾਂ ਤੋਂ ਬਿਨਾਂ ਹੀ ਚੁਣੇ ਜਾਣ। ਜਿਹੜੇ ਮੈਂਬਰ ਆ ਹਰੇਕ ਵਾਰਡ 'ਚ ਅਸੀਂ ਜਾ ਕੇ ਬੇਨਤੀ ਕਰਾਂਗੇ। ਸਾਡਾ ਇਹ ਕਿਸਾਨ ਯੂਨੀਅਨ ਦਾ ਇਹ ਮੁੱਖ ਉਦੇਸ਼ ਆ ਵੀ ਅਸੀਂ ਸਾਰੇ ਨਗਰ ਨੂੰ ਨਾਲ ਲੈ ਕੇ ਤੁਰ ਗਏ, ਕੋਈ ਵੋਟ ਨਾ ਪਵੇ ਇੱਥੇ, ਬਿਨਾਂ ਵੋਟਾਂ ਤੋਂ ਜਿਹੜੇ ਮੈਂਬਰ ਵੀ ਚੁਣੇ ਜਾਣ। ਇਹ ਲੜਕਾ ਵੀ ਜਿਵੇਂ ਸਰਪੰਚੀ ਚੁਣੀ ਆ, ਸਰਪੰਚੀ ਜਿਹੜਾ ਉਹ ਵੈਸੇ ਨਹੀਂ ਬੰਦਿਆਂ ਨੇ ਹਟਣਾ ਹੁੰਦਾ, ਉਹਨਾਂ ਨੇ ਆਪਦਾ ਕੋਈ ਖੜਨਾ ਹੁੰਦਾ ਨਹੀਂ, ਉਹ ਆਪਦੀਆਂ ਆਪ ਤੋਂ ਮਜਬੂਰ ਹੁੰਦੇ ਆ, ਪਰ ਅਸੀਂ ਇਹਦੇ ਨਾਲ ਆ, ਅਸੀਂ ਮੈਂਬਰਾਂ ਨੂੰ ਵੀ ਅਸੀਂ ਇਸੇ ਤਰ੍ਹਾਂ ਹੀ ਤੋਰਾਂਗੇ ਜਿਵੇਂ ਇਹਨੂੰ ਤੋਰਿਆ।
ਜਿਵੇਂ ਤੁਸੀਂ ਗੱਲ ਕੀਤੀ ਹੈ ਮੈਂਬਰਾਂ, ਜੇ ਪੂਰੀ ਪੰਚਾਇਤ ਬਣਦੀ ਹੈ ਤੇ ਗਵਰਨਮੈਂਟ ਨੂੰ ਐਲਾਨ ਆ ਵੀ ਪੈਸੇ ਦਿੱਤੇ ਜਾਣਗੇ ਪਿੰਡ ਨੂੰ ਸਰਬਸੰਮਤੀ ਨਾਲ, ਉਹਦੇ 'ਚ ਫਾਇਦਾ ਹੋਊ?
ਮਿਲਦੇ ਆ ਜੀ, ਬਿਲਕੁਲ ਮਿਲਦੇ ਆ। 15-15 ਲੱਖ ਰੁਪਈਏ ਦਾ ਐਲਾਨ ਹੋਇਆ ਵੀ ਜੇਕਰ ਸਰਬਸੰਮਤੀ ਨਾਲ ਪੰਚਾਇਤ ਚੁਣੀ ਜਾਂਦੀ ਹੈ 15 ਲੱਖ ਰੁਪਈਏ। ਜੇਕਰ ਸਾਡੇ ਪਿੰਡ ਦੇ ਮੰਨ ਲਓ ਮਾੜੇ ਭਾਗ ਆ ਜਾਂ ਸਾਡੇ ਪਿੰਡ ਦੇ ਲੋਕਾਂ 'ਚ ਇਹ ਹਉਮੈ ਆ ਕਿ ਅਸੀਂ ਆਪਦੇ ਪਿੰਡ ਵਾਸਤੇ ਨਹੀਂ ਕੁਛ ਕਰਾਉਣਾ ਚਾਹੁੰਦੇ, ਅਸੀਂ ਨਹੀਂ ਕੁਛ ਲੈਣਾ ਚਾਹੁੰਦੇ, ਫਿਰ ਉਹ ਤਰਾਸਦੀ ਹੁੰਦੀ ਆ। ਪਰ ਅਸੀਂ ਕਹਿੰਦੇ ਹਾਂ ਵੀ ਜੇਕਰ ਸਰਬਸੰਮਤੀ ਆ ਤਾਂ ਸਾਰਾ ਕੁਛ ਹੀ ਮਿਲੂਗਾ। ਆਪਾਂ ਵੱਡੇ ਕੰਮ ਵੀ ਕਰਾਂਗੇ ਪਿੰਡ 'ਚ, ਕੋਈ ਇਕੱਲੀਆਂ ਗਲੀਆਂ ਨਾਲੀਆਂ ਵਿਕਾਸ ਨਹੀਂ, ਅਸੀਂ ਉਹਨਾਂ ਨੂੰ ਵਿਕਾਸ ਨਹੀਂ ਗਿਣਦੇਗੇ। ਅਸੀਂ ਪਿੰਡ ਦੇ ਹੋਰ ਬਹੁਤ ਕੰਮ ਕਰਨ ਵਾਲੇ ਆ। ਨਸ਼ੇ ਜਿਵੇਂ ਵੱਡਾ ਮੁੱਦਾ ਨਸ਼ੇ ਦਾ, ਨਸ਼ੇ ਤੋਂ ਅਸੀਂ ਇੱਥੇ ਪਿੰਡ 'ਚੋਂ ਖਤਮ ਕਰਨਾ, ਪਹਿਲੀ ਜੰਗ ਸਾਡੀ ਉਹ ਹੋਊਗੀ। ਹੋਰ ਜਿੰਨੇ ਕੋਈ ਵੀ ਯਾਰ ਕੰਮ ਆ ਜੇ ਸਾਡੇ, ਅਸੀਂ ਉਹਨਾਂ ਦੇ ਨਾਲ ਤੁਰਾਂਗੇ ਖੜ੍ਹੇ ਹਾਂਜੀ।
ਨਾਲ ਖੜੋਗੇ। ਇਹ ਸੀ ਕਿ ਜਸਮੇਲ ਸਿੰਘ ਜੀ ਗੋਰਾ, ਕਿਰਤੀ ਕਿਸਾਨ ਯੂਨੀਅਨ ਦੇ ਆਗੂ, ਉਹਨਾਂ ਨੇ ਦੱਸਿਆ ਕਿ ਸਾਡੀ ਯੂਨੀਅਨ ਨੇ ਐਲਾਨ ਕੀਤਾ ਹੈ। ਹੋਰਾਂ ਨੂੰ ਵੀ ਅਸੀਂ ਮੈਸੇਜ ਦਿੰਦੇ ਹਾਂ ਮੀਡੀਆ ਰਾਹੀਂ ਕਿ ਜੋ ਕਿਰਤੀ ਕਿਸਾਨ ਯੂਨੀਅਨ ਆ ਉਹਨਾਂ ਨੇ ਵੀ ਐਲਾਨ ਕੀਤਾ ਕਿ ਪਿੰਡ ਦੇ ਵਿੱਚੋਂ ਉਹੋ ਜਿਹੇ ਬੰਦੇ ਚੁਣ ਚੁਣ ਕੇ ਹਰ ਇੱਕ ਪਿੰਡ ਸਰਪੰਚ ਬਣਾਏ ਜਾਣ। ਤੁਸੀਂ ਦੇਖ ਰਹੇ ਹੋ Press Punjab 24 ਤੇ ਸਟੋਰ ਟੀਵੀ।